ਰਿਸ਼ਵਤ ਲੈਂਦੇ ਫੜੇ ਗਏ DIG ਭੁੱਲਰ ਦੇ ਮਾਮਲੇ ਦੇ ਵਿੱਚ ਲਗਾਤਾਰ ਖੁਲਾਸੇ ਹੋ ਰਹੇ ਨੇ। ਲਗਾਤਾਰ ਉਹਨਾਂ ਦੀਆਂ ਸੰਪਤੀਆਂ ਬਾਰੇ ਸੀਬੀਆਈ ਨਵੇਂ ਖੁਲਾਸੇ ਕਰ ਰਹੀ ਹੈ ਤੇ ਹੁਣ ਜਿਵੇਂ ਸੀਬੀਆਈ ਨੇ ਪਹਿਲਾਂ 1.5 ਤੋਂ 2.5 ਕਿਲੋ ਸੋਨਾ ਜ਼ਬਤ ਕੀਤਾ, ਉਸ ਤੋਂ ਬਾਅਦ 7.5 ਕਰੋੜ ਰੁਪਏ ਕੈਸ਼ ਮਿਲਿਆ ਤੇ ਹੁਣ DIG ਦੇ ਨਾਲ ਜੁੜੀਆਂ ਹੋਈਆਂ ਸੰਪਤੀਆਂ ਵਿਦੇਸ਼ਾਂ ਦੇ ਵਿੱਚ ਸਾਹਮਣੇ ਆਈਆਂ ਨੇ, ਜਿਸ ਦਾ ਸੀਬੀਆਈ ਨੇ ਇਹ ਵੀ ਸਾਰਿਆਂ ਸਾਹਮਣੇ ਜਨਤਕ ਕੀਤੀਆਂ ਨੇ, ਖੁਲਾਸਾ ਕੀਤਾ, ਜਿਸ ਦੇ ਵਿੱਚ ਦੱਸਿਆ ਜਾ ਰਿਹਾ ਹੈ DIG ਭੁੱਲਰ ਦੀਆਂ dubai ਦੇ ਵਿੱਚ 2 ਫਲੈਟ ਤੇ Canada ਦੇ ਵਿੱਚ 3 ਫਲੈਟ ਨੇ ਤੇ ਇਸ ਦੇ ਨਾਲ ਹੀ ਲੁਧਿਆਣਾ ਦੇ ਵਿੱਚ 20 ਦੁਕਾਨਾਂ ਦਾ ਵੀ ਪਤਾ ਚੱਲਿਆ ਤੇ ਨਾਲ ਦੇ ਨਾਲ ਹੀ ਜ਼ਿਲ੍ਹਾ ਲੁਧਿਆਣਾ ਦੇ ਵਿੱਚ 2 ਫਾਰਮ ਹਾਊਸ ਤੇ ਇਸ ਦੇ ਨਾਲ 55 ਏਕੜ ਜ਼ਮੀਨ ਦੇ ਵਿੱਚ ਜਿਹੜਾ ਇੱਕ ਫਾਰਮ ਹਾਊਸ ਫੈਲਿਆ, ਉਹਦਾ ਬੀਤੇ ਦਿਨੀ ਸੀਬੀਆਈ ਨੇ ਕੱਲਾ ਕੱਲਾ ਬਿਊਰਾ ਕੀਤਾ। ਤਾਂ ਇਹ ਨਵੀਂ ਜਿਹੜੀ ਜਾਣਕਾਰੀ ਹੈ ਉਹ ਸਾਹਮਣੇ ਆਈ ਹੈ ਕਿ DIG Harcharan Bhullar ਦੇ Canada ਦੇ ਵਿੱਚ 2 ਫਲੈਟ ਮਿਲੇ ਨੇ ਤੇ ਨਾਲ ਹੀ 2 dubai ਦੇ ਵਿੱਚ ਤੇ 3 Canada ਦੇ ਵਿੱਚ ਫਲੈਟ ਮਿਲੇ ਨੇ ਤੇ dubai ਦੇ ਵਿੱਚ DIG ਕਰੀਬ 10 ਵਾਰ dubai ਗਏ ਨੇ, ਜਿਸ ਦੀ ਇਹ ਵੀ ਜਾਣਕਾਰੀ ਸੀਬੀਆਈ ਨੇ ਸਾਹਮਣੇ ਲਿਆਂਦੀ। ਤੇ ਹੁਣ DIG ਭੁੱਲਰ ਦਾ ਪਾਸਪੋਰਟ ਜਿਹੜਾ ਹੈ ਕਿ ਉਹ ਵੀ ਆਪਣੇ ਕੋਲ ਜ਼ਬਤ ਕਰ ਲਿਆ ਹੈ ਸੀਬੀਆਈ ਨੇ। ਤਾਂ ਇੱਥੋਂ ਦੀ ਤੁਸੀਂ ਇਹ ਅੰਦਾਜ਼ਾ ਲਗਾ ਸਕਦੇ ਹੋ ਕਿ ਇੰਨੀ ਸਾਰੀ ਜ਼ਮੀਨ ਇੰਡੀਆ ਦੇ ਵਿੱਚ, ਪੰਜਾਬ ਦੇ ਵਿੱਚ, ਉਸ ਤੋਂ ਬਾਅਦ dubai ਦੇ ਵਿੱਚ 2 ਫਲੈਟ, ਉਹ ਵੀ ਕਰੋੜਾਂ ਰੁਪਏ ਦੇ ਹੋਣਗੇ ਤੇ Canada ਦੇ ਵਿੱਚ 3 ਫਲੈਟ, ਉਹ ਵੀ ਕਈ ਕਰੋੜਾਂ ਦੇ ਹੋਣਗੇ ਤੇ 20 ਦੁਕਾਨਾਂ ਲੁਧਿਆਣਾ ਦੇ ਵਿੱਚ ਲੱਭੀਆਂ ਨੇ, ਪਤਾ ਚੱਲਿਆ ਉਹਨਾਂ ਬਾਰੇ ਵੀ, ਤੇ ਨਾਲ ਦੇ ਨਾਲ ਹੀ ਲੁਧਿਆਣਾ ਦੇ ਵਿੱਚ 2 ਵੱਡੇ ਫਾਰਮ ਹਾਊਸ। ਤੇ ਹੁਣ ਤੁਸੀਂ ਇਹ ਅੰਦਾਜ਼ਾ ਲਗਾ ਸਕਦੇ ਹੋ ਕਿ DIG Harcharan Bhullar ਜੇਕਰ ਇਹ ਸਾਰੀ ਜਿੰਨੀ ਵੀ ਕਹਿ ਲਓ ਕਿ ਤੁਸੀਂ ਪ੍ਰਾਪਰਟੀ ਹੈ ਜਾਂ ਫਿਰ ਜਿੰਨਾ ਪੈਸਾ ਮਿਲਿਆ, ਜੇ ਉਸ ਨੂੰ ਅਦਾਲਤ ਦੇ ਵਿੱਚ ਸਹੀ ਢੰਗ ਦੇ ਨਾਲ ਪੇਸ਼ ਨਾ ਕਰ ਸਕੇ ਕਿ ਆਖਿਰਕਾਰ ਇਹ 2 dubai ਦੇ ਫਲੈਟ ਕਿਵੇਂ ਬਣੇ, ਕਿੱਥੋਂ ਇੰਨੀ ਇਨਕਮ ਆਈ ਜਾਂ 3 ਫਲੈਟ Canada ਦੇ ਵਿੱਚ ਕਿੱਥੋਂ ਬਣੇ, ਤਾਂ ਇੱਥੋਂ ਪੂਰੀ ਤਰ੍ਹਾਂ ਸਾਬਿਤ ਹੋ ਜਾਏਗਾ ਕਿ ਇਹ ਸਾਰੇ ਰਿਸ਼ਵਤ ਦੇ ਪੈਸੇ ਦੇ ਨਾਲ ਬਣਾਈ ਗਈ ਸੰਪਤੀ ਹੈ। ਤੇ ਇਸ ਦੇ ਨਾਲ ਹੀ ਹੁਣ ਸੀਬੀਆਈ ਇਹਨਾਂ ਦੇ ਰਿਸ਼ਤੇਦਾਰ ਤੇ ਨਾਲ ਦੇ ਨਾਲ ਹੀ ਇਹਨਾਂ ਦਾ ਜਿਹੜਾ ਬਲੱਡ ਰਿਲੇਸ਼ਨ ਫੈਮਲੀਜ਼ ਹੁੰਦੀਆਂ ਨੇ, ਜਿਵੇਂ ਉਹਨਾਂ ਦੇ ਬੇਟੇ, ਉਹਨਾਂ ਦੀ ਵਾਈਫ, ਉਹਨਾਂ ਦੇ ਮਦਰ ਫਾਦਰ ਜਾਂ ਉਹਨਾਂ ਦੇ ਹੋਰ ਜਿਹੜੇ ਕਲੋਜ਼ ਰਿਸ਼ਤੇਦਾਰ, ਉਹਨਾਂ ਦੇ ਨਾਮ ਦੇ ਉੱਤੇ ਜਿਹੜੀਆਂ ਪ੍ਰਾਪਰਟੀਆਂ ਨੇ ਉਹਨਾਂ ਦੇ ਉੱਤੇ ਵੀ ਹੁਣ ਸ਼ਿਕੰਜਾ ਕੱਸ ਸਕਦੀ ਹੈ, ਉਹਨਾਂ ਨੂੰ ਵੀ ਜਾਂਚ ਦੇ ਵਿੱਚ ਅਟੈਚ ਕਰ ਸਕਦੀ ਹੈ। ਤਾਂ ਤੁਸੀਂ ਦੇਖੋ ਕਿ ਜੇਕਰ ਇਹ ਚੀਜ਼ਾਂ ਨੂੰ ਸਹੀ ਸਾਬਿਤ ਨਾ ਕਰ ਪਾਏ ਤਾਂ ਕਿੰਨਾ ਵੱਡਾ ਫਰਜ਼ੀਵਾੜਾ ਹੋਵੇਗਾ, ਕਿੰਨਾ ਵੱਡਾ ਘੁਟਾਲਾ ਜਾਂ ਕਿੰਨਾ ਵੱਡਾ ਕਹਿ ਸਕਦੇ ਹੋ ਕਿ ਰਿਸ਼ਵਤਖੋਰੀ ਹੋਵੇਗੀ ਕਿ ਪੰਜਾਬ ਦੇ ਵਿੱਚ ਇੱਕ DIG level ਦਾ ਬੰਦਾ ਇੰਨੀ ਤਗੜੀ ਰਿਸ਼ਵਤਖੋਰੀ ਕਰ ਰਿਹਾ ਸੀ ਤੇ ਭਗਵੰਤ ਮਾਨ ਦੇ ਖਾਸਮ ਖਾਸ ਇਹ ਮੰਨੇ ਜਾਂਦੇ ਸੀ, ਪਰ ਪੰਜਾਬ ਦੀ ਵਿਜੀਲੈਂਸ ਨੂੰ ਇਹਨਾਂ ਬਾਰੇ ਭਿਣਕ ਤੱਕ ਨਹੀਂ ਹੋਈ ਕਿ DIG ਭੁੱਲਰ ਇਸ ਤਰ੍ਹਾਂ ਦਾ ਰਿਸ਼ਵਤਖੋਰੀ ਦਾ ਕਾਲਾ ਧੰਦਾ ਚਲਾ ਰਹੇ ਨੇ ਤੇ ਉਧਰੋਂ ਸੀਬੀਆਈ ਨੇ ਉਹਨਾਂ ਨੂੰ ਗ੍ਰਿਫਤਾਰ ਕੀਤਾ। ਖੈਰ, ਤੁਹਾਡਾ ਕੀ ਕੁਝ ਕਹਿਣਾ ਹੈ ਸਾਰੀ ਖਬਰ ਤੇ, ਤੁਸੀਂ ਵੀ ਕਮੈਂਟ ਕਰਕੇ ਜ਼ਰੂਰ ਦੱਸੋ।